ਮੇਰੀ ਹੱਥ ਜੋੜ ਕੇ ਅਪੀਲ, ਇਹਨਾਂ ਕੋਲੋਂ ਬਚੋ, ਇਹਨਾਂ ਕੋਲੋਂ ਬਚੋ, ਕਿਰਪਾ ਰੱਖੋ। ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ। ਜਿਸ ਚੀਫ ਮਿਨਿਸਟਰ ਕੋਲ ਮੋਰਲ ਕਰੇਜ ਹੈ ਨਹੀਂ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ, ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ? ਇੱਥੇ ਦਿਹਾੜੀ ਕਰਨਗੇ, ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ। ਮੈਂ ਇੱਥੇ ਮੰਗ ਕਰਾਂਗਾ, ਸਪੈਸ਼ਲੀ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਮੈਨ ਮੇਡ ਹੋਇਆ, ਜੇ ਇਮਾਨਦਾਰੀ ਜੇ 1% ਵੀ ਆ, ਜਿਹੜੀ ਇਹਨਾਂ 'ਚ 1% ਵੀ ਹੈ, ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ, ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋਲ ਟਾਈਮ ਬਾਉਂਡ ਇਨਕੁਆਰੀ ਕਰਾਉਣ ਤੇ ਉਸ ਇਨਕੁਆਰੀ ਦਾ ਹਿੱਸਾ ਹਰ ਪੋਲੀਟੀਕਲ ਜਮਾਤ ਦਾ ਇੱਕ ਇੱਕ ਬੰਦਾ ਹੋਣਾ ਚਾਹੀਦਾ। ਜਿੰਨੀਆਂ ਪੋਲੀਟੀਕਲ ਪਾਰਟੀਆਂ ਦੇ ਐਮਐਲਏ ਨੇ, ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ, ਟਾਈਮ ਬਾਉਂਡ ਹੋਏ। ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ, ਦੋਨਾਂ ਨੂੰ ਚਾਰਜ ਤੋਂ ਲਾਂਭੇ ਕੀਤਾ ਜਾਏ। ਜੇ ਇਨਕੁਆਰੀ ਕਰਾਣੀ ਹੈ ਸਹੀ ਮਾਇਨੇ ਦੇ ਵਿੱਚ, ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ, ਪੰਜਾਬ ਨੂੰ ਤਬਾਹ ਕੀਤਾ, ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ। ਇਹ ਦੋ ਬੰਦਿਆਂ ਨੂੰ ਮੌਕੇ ਤੋਂ, ਜਿਹੜਾ ਇਰੀਗੇਸ਼ਨ ਮੰਤਰੀ ਹੈ ਜਿਹਨੇ ਫਲੋਰ ਆਫ the house 'ਚ ਮਿਸਲੀਡ ਕੀਤਾ ਪੰਜਾਬ ਨੂੰ, ਸਾਰੀ ਆਪੋਜੀਸ਼ਨ ਨੂੰ, ਸਾਰੇ ਹਾਊਸ ਨੂੰ ਮਿਸਲੀਡ ਕੀਤਾ, ਉਸ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਏਟਲੀ ਲਾਂਭੇ ਕੀਤਾ ਜਾਏ। ਜੁਡੀਸ਼ੀਅਲ ਕਮਿਸ਼ਨ ਇੱਥੇ ਬੈਠੇ, ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ, ਹਰ ਆਪੋਜੀਸ਼ਨ ਪਾਰਟੀ ਦਾ ਇੱਕ ਇੱਕ ਆਦਮੀ ਨਾਲ ਜਾਏ, ਅਸੀਂ ਅਸਿਸਟ ਕਰਾਂਗੇ ਜੱਜ ਸਾਹਿਬ ਨੂੰ, ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ, ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ। ਦੂਸਰੀ ਗੱਲ ਅਸੀਂ ਕਵਾਂਗੇ, ਸਾਨੂੰ ਕਲੈਰਿਟੀ ਦਿਓ, ਜਿਹੜੇ ਮੋਦੀ ਸਾਹਿਬ ਨੇ 12,000 ਕਰੋੜ ਕਿਹਾ ਤੇ ਤੁਹਾਡੇ ਕੋਲ ਅੱਜ ਪੰਜਾਬ ਜਾਣਨਾ ਚਾਹੁੰਦਾ ਕਿ ਪੈਸੇ ਤੁਹਾਡੇ ਕੋਲ ਕਿੰਨੇ। ਤੁਸੀਂ ਤਾਂ ਕਹਿੰਦੇ ਮੈਂ ਕੁੱਕੜੀਆਂ ਦੇ ਵੀ ਦਵਾਂਗਾ, ਮੈਂ ਬੱਕਰੀਆਂ ਦੇ ਵੀ ਦਵਾਂਗਾ, ਮੈਂ ਕੱਦੂ ਦੇ ਵੀ ਦਊਂਗਾ, ਝੋਨੇ ਦੇ, ਮੈਂ ਜਿਹੜੀਆਂ ਛੱਤਾਂ 'ਚ ਆਈਆਂ ਤਰੇੜਾਂ ਉਹਦੇ ਵੀ ਦਊਂਗਾ। ਤੁਸੀਂ ਕਿੰਨਾ ਕੁ ਚਿਰ ਲੋਕਾਂ ਦਾ ਬੇਵਕੂਫ ਬਣਾਓਗੇ? ਤੋ ਇਸ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ, ਬਾਕੀ ਗੱਲਾਂ ਇਸ ਤੋਂ ਬਾਅਦ ਕਰਾਂਗੇ।
ਜਿਹੜਾ ਰੂਲ ਜਿਵੇਂ ਅੱਜ ਜੇਕਰ ਸੈਂਟਰ ਦੇ ਲੱਗਦਾ ਤੁਹਾਨੂੰ ਕੋਈ ਰੂਲਾਂ ਨੂੰ ਕਿਹਾ ਵੀ ਬਦਲਣ ਵਾਸਤੇ ਕਿ ਓਵਰਲੈਪ ਕਰ ਪਾਏਗਾ ਜੇਕਰ ਕੋਈ ਫੈਸਲਾ ਹੁੰਦਾ? ਜਿਵੇਂ ਤੁਸੀਂ ਕਿਹਾ ਵੀ ਪੁਰਾਣੇ ਸਪੈਸ਼ਲ ਸੈਸ਼ਨ ਦਾ ਕੋਈ ਫਾਇਦਾ ਨਹੀਂ ਹੋਇਆ, ਤਾਂ ਇੱਥੇ ਜੇ ਕੋਈ ਚੇਂਜ ਹੁੰਦਾ ਤਾਂ ਕਰੂਗਾ ਸੈਂਟਰ ਚੇਂਜ?
ਤੁਸੀਂ ਮੈਨੂੰ ਆਪ ਦੱਸੋ ਇੱਕ ਮਿੰਟ, ਜਿਹੜੇ ਸੈਂਟਰ ਦੇ ਕਾਨੂੰਨ ਨੇ ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ ਉਹ ਓਵਰਰੂਲ ਕਰ ਸਕਦੇ ਨੇ? ਜਿਹੜੇ ਸੈਂਟਰ ਦੇ ਕਾਨੂੰਨ, it is meant for the whole country. ਇਹ ਪੈਸਾ ਹਰ ਸਟੇਟ ਨੂੰ ਜਾਂਦਾ, ਇਕੱਲੇ ਪੰਜਾਬ ਨੂੰ ਨਹੀਂ ਜਾਂਦਾ। ਇਹ ਤੇ ਡਰਾਮਾ ਹੈ ਜੀ, ਜਿਸ ਤਰ੍ਹਾਂ ਲੋਟਸ ਹੋਇਆ, ਜਿੰਨੇ ਕੁ ਕੁਝ ਕੀਤੇ ਨੇ। ਅਗਨੀਵੀਰ ਦਾ ਤੁਸੀਂ ਵੇਖਿਆ ਸੀ, ਸਪੈਸ਼ਲ ਸੈਸ਼ਨ ਬੁਲਾਇਆ ਅਗਨੀਵੀਰ ਤੇ। ਅਸੀਂ ਅਗਨੀਵੀਰ ਤੇ ਇਹਨਾਂ ਨੇ ਸਪੈਸ਼ਲ ਸੈਸ਼ਨ ਸੱਦਿਆ ਸੀ ਕਿ ਅਗਨੀਵੀਰ ਨੂੰ ਅਸੀਂ ਰਿਜੈਕਟ ਕਰਨੇ, ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ, ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾਏ ਜ਼ਿਲ੍ਹੇ 'ਚ। ਆਹ ਤੇ ਇਹਨਾਂ ਦਾ ਹਾਲ ਹੈ ਜੀ।
ਕੋਈ ਇਹ this is all a fraud. ਕਿੰਨੀ ਕੁ ਵਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ? ਮੈਂ ਤਾਂ ਇੰਨੀ ਗੱਲ ਕਹਿਣਾ।
ਬਾਜਵਾ ਸਾਹਿਬ, ਤੁਸੀਂ ਕੇਂਦਰ ਨੂੰ ਚਿੱਠੀ ਵੀ ਲਿਖੀ ਹੈ, ਉਹਦੇ ਵਿੱਚ ਤੁਸੀਂ ਕਿਹਾ ਕਿ ਮੋਦੀ ਸਾਹਿਬ ਤੇ ਮਾਨ ਸਾਹਿਬ ਦੇ ਆਪਸੀ ਵੇਰਵੇ ਨਹੀਂ ਮਿਲਦੇ, ਕਿ 26 ਤਰੀਕ ਤੋਂ ਪਹਿਲਾਂ ਪਹਿਲਾਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ, ਉਸ ਤੋਂ ਪਹਿਲਾਂ ਪਹਿਲਾਂ ਜਵਾਬ ਦਿਓ, ਕਿ ਉਹਨਾਂ ਵੱਲੋਂ ਕੋਈ ਜਵਾਬ ਆਇਆ?
ਦੇਖੋ, ਅਜੇ ਤੱਕ ਫਾਈਨੈਂਸ ਮਿਨਿਸਟਰ ਨੂੰ ਮੈਂ ਇਮੀਡੀਏਟਲੀ ਮੇਲ ਵੀ ਕੀਤੀ ਹੈ, ਚਿੱਠੀ ਵੀ ਪਾਈ, ਅਜੇ ਤੱਕ ਜਵਾਬ ਕੋਈ ਨਹੀਂ ਆਇਆ।
सर, सदन में उठाएंगे इसे कि 12,000 करोड़ रुपए आखिर कहाँ पर?
इसीलिए तो आए हैं सदन में, आपको यही तो बताया जी।
लालपुरा की सस्पेंशन को लेकर भी
ਉਹ ਬਾਕੀ ਬਾਅਦ ਚ ਕਰ ਲਾਂਗੇ, ਆਓ ਜੀ।